ਮੈਂ ਚੱਲ
ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜਿਹੜਾ ਬੁਖਾਰ ਚੋਣਾਂ ਦਾ ਦੇਸ਼ ਵਿਦੇਸ਼ ਵਿੱਚ ਹਿੰਦੁਸਤਾਨ ਦੀਆਂ ਲੋਕ ਸਭਾ ਚੋਣਾਂ ਤੇ ਪੰਜਾਬ ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਲੋਕਾਂ ਨੂੰ ਚੜ੍ਹਿਆ ਹੋਇਆ ਸੀ, ਉਹ ਅੱਜ ਲਗਭਗ ਉਤਰਦਾ ਨਜ਼ਰ ਆ ਰਿਹਾ ਹੈ। ਬਹੁਤ ਸਾਰੇ ਹਿੱਸਿਆਂ ਵਿੱਚ ਬਹੁਤ ਖੁਸ਼ੀ ਦੀਆਂ ਫੁਹਾਰਾਂ ਨੇ, ਕਿਤੇ ਕਿਤੇ ਖਾਮੋਸ਼ੀ ਆ, ਕਿਤੇ ਉਦਾਸੀ ਆ, ਕਿਤੇ ਭੰਗੜੇ ਪੈ ਰਹੇ ਨੇ, ਕਿਤੇ ਜਸ਼ਨ ਮਨਾਏ ਜਾ ਰਹੇ ਨੇ। ਇੱਕ ਹਿੱਸੇ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਅਕਾਲ ਤਖਤ ਸਾਹਿਬ ਤੇ ਅਟੈਕ ਨੂੰ ਲੈ ਕੇ ਇੱਕ ਹਿੱਸੇ ਵਿੱਚ ਵੱਲੋਂ ਖੁਸ਼ੀਆਂ ਨਾ ਮਨਾਉਣ ਦਾ ਫੈਸਲਾ ਕੀਤਾ ਗਿਆ ਹੈ। ਲੋਕ ਸਭਾ ਚੋਣਾਂ ਦੇ ਨਤੀਜੇ ਆਏ ਨੇ ਤੇ ਮੈਂ ਕੁਲਦੀਪ ਸਿੰਘ ਬਰਮਾਲੀਪੁਰ।
ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ। ਦੋਸਤੋ, ਤੁਸੀਂ ਵੇਖ ਰਹੇ ਹੋ Awaaz E Khalak। ਅਸੀਂ ਹਰ ਵਾਰੀ ਤੁਹਾਡੇ ਕੋਲੇ ਤੁਹਾਡੀ ਕਚਹਿਰੀ ਵਿੱਚ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੁੰਦੇ ਹਾਂ। ਅੱਜ ਵੀ ਜਿਹੜਾ ਚੋਣਾਂ ਦਾ ਬੁਖਾਰ ਸੀ, ਉਹ ਕਈਆਂ ਨੂੰ ਪਾਰਾ ਹਾਈ ਹੋ ਗਿਆ, ਕਈਆਂ ਦਾ ਪਾਰਾ ਘਟ ਗਿਆ, ਕਈਆਂ ਨੂੰ ਟੈਂਪਰੇਚਰ ਹੋ ਗਿਆ, ਕਈਆਂ ਦਾ ਟੈਂਪਰੇਚਰ ਘਟ ਗਿਆ। ਵੱਖ-ਵੱਖ ਤਰੀਕੇ ਨਾਲ ਲੋਕਾਂ ਨੂੰ ਚਿੰਤਾ ਲੱਗੀ ਹੋਈ ਆ, ਕਈਆਂ ਨੂੰ ਖੁਸ਼ੀ ਹੋਈ ਆ। ਗੱਲਬਾਤ ਕਰਾਂਗੇ ਚੋਣ ਨਤੀਜਿਆਂ ਦੀ। ਬਰਮਾਲੀਪੁਰ ਸਾਹਿਬ, ਦਰਸ਼ਕਾਂ ਨੂੰ ਬਹੁਤ ਉਡੀਕ ਹੋਣੀ ਆ ਕਾਫੀ ਲੰਬੇ ਸਮੇਂ ਤੋਂ ਵੀ ਜਿਹੜਾ Awaaz E Khalak ਦੇ ਉੱਪਰ ਅਜੇ ਤੱਕ ਸਾਡੇ ਨਤੀਜਿਆਂ ਦਾ ਨਹੀਂ ਜਾਣਕਾਰੀ ਦਿੱਤੀ ਗਈ। ਗੱਲ ਕਰਾਂਗੇ ਦੋਸਤੋ, ਸਾਰਿਆਂ ਨਾਲੋਂ ਪਹਿਲਾਂ ਅਸੀਂ ਸ਼੍ਰੀ amritsar Sahib ਦੀ। ਬਰਮਾਲੀਪੁਰ ਸਾਹਿਬ, ਸ਼੍ਰੀ amritsar Sahib ਵਿਖੇ ਪੂਰਾ ਫਸਵਾਂ ਮੁਕਾਬਲਾ ਸੀ, ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਗੁਰੂ ਸਾਹਿਬ ਦੀ ਇਸ ਪਾਵਨ ਧਰਤੀ ਤੇ ਨਤੀਜੇ ਨੇ ਜਿਹੜੇ ਸਾਡੇ ਤੁਹਾਡੇ ਸਾਰਿਆਂ ਦੇ ਕੁਝ ਉਲਟ ਫੇਰ, ਹਾਲਾਂਕਿ ਇਹ ਸੰਭਾਵਨਾ ਪਹਿਲਾਂ ਹੀ ਪ੍ਰਗਟਾਈ ਜਾ ਰਹੀ ਸੀ ਕਿ ਕਾਂਗਰਸ ਉੱਥੇ ਮਜ਼ਬੂਤ ਹੈ, ਪਰੰਤੂ ਦੂਸਰੀਆਂ ਪਾਰਟੀਆਂ ਦੇ ਹਾਲਾਤ ਹਾਲਾਤ ਨੇ ਜਿਹੜੇ ਦੂਸਰੀਆਂ ਪਾਰਟੀਆਂ ਦੇ, ਉਹ ਕੁਝ ਹੋਰ ਤਰ੍ਹਾਂ ਦੇ ਨਤੀਜੇ ਸਾਹਮਣੇ ਆਏ ਨੇ। ਹਿੰਦੁਸਤਾਨ ਦੇ ਲੋਕਤੰਤਰ ਦੀ ਖੂਬਸੂਰਤੀ ਹੈ ਕਿ ਇੱਥੇ ਲੋਕ ਮਨਮਰਜ਼ੀ ਨਾਲ ਬਹੁਤ ਅੱਛੇ ਢੰਗ ਤਰੀਕੇ ਨਾਲ ਆਪਣੇ ਮਤ ਦਾ ਇਸਤੇਮਾਲ ਕਰਦੇ ਨੇ, ਆਪਣੀ ਰਾਏ ਦਿੰਦੇ ਨੇ। ਸੋ amritsar ਲੋਕ ਸਭਾ ਹਲਕੇ ਤੋਂ ਕਾਂਗਰਸ ਪਾਰਟੀ ਦੇ ਸਰਦਾਰ ਗੁਰਜੀਤ ਸਿੰਘ ਔਜਲਾ, ਸਿਟਿੰਗ ਮੈਂਬਰ ਪਾਰਲੀਮੈਂਟ ਨੇ ਜਿਹੜੇ, ਉਹ ਜੇਤੂ ਰਹੇ ਨੇ। ਉਹਨਾਂ ਨੇ ਉਹਨਾਂ ਨੂੰ ਲਗਭਗ ਕਰੀਬ ਕਰੀਬ ਦੋ ਲੱਖ ਚੁਰੰਜਾ ਹਜ਼ਾਰ ਚਾਰ ਸੌ ਚੌਦਾਂ ਵੋਟਾਂ ਪਈਆਂ ਨੇ। ਲਗਭਗ ਚਾਲੀ ਹਜ਼ਾਰ ਵੋਟਾਂ ਤੇ ਉਹਨਾਂ ਨੇ ਜਿਹੜੀ ਚੋਣ ਆ ਜਿਹੜੀ ਇਹ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਕੈਬਨਿਟ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਹਰਾ ਕੇ ਚੋਣ ਆ ਜਿਹੜੀ ਉਹ ਜਿੱਤ ਲਈ ਹੈ। ਹੈਰਾਨੀ ਇਸ ਗੱਲ ਦੀ ਦੋਸਤੋ ਕਿ ਭਾਰਤੀ ਜਨਤਾ ਪਾਰਟੀ ਨੇ ਇਸ ਹਲਕੇ ਦੇ ਵਿੱਚ ਤਰਨਜੀਤ ਸਿੰਘ ਸੰਧੂ ਉਹਨਾਂ ਦੇ ਉਮੀਦਵਾਰ ਸੀ, ਬਹੁਤ ਚਰਚਿਤ ਉਮੀਦਵਾਰ ਸੀ, ਉਹਨਾਂ ਨੇ ਤੀਸਰਾ ਸਥਾਨ ਆ ਜਿਹੜਾ ਉਹ ਲਿਆ ਤੇ ਅਨਿਲ ਜੋਸ਼ੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਜਿਨ੍ਹਾਂ ਦੀ ਕੰਪੇਨ ਕਰਦੇ ਸੀ, ਉਹਨਾਂ ਵੱਲੋਂ ਉਹਨਾਂ ਨੂੰ ਚੌਥਾ ਸਥਾਨ ਮਿਲਿਆ। ਹੈਰਾਨੀ ਇਸ ਗੱਲ ਦੀ ਹੈ, ਜਿਨ੍ਹਾਂ ਨੂੰ ਮੁਕਾਬਲੇ ਵਿੱਚ ਵੇਖਿਆ ਜਾਂਦਾ ਸੀ, ਇਹਨਾਂ ਨੂੰ ਬਹੁਤ ਤਕੜੇ ਇਕੱਠ ਕਰਦੇ ਸੀ ਤੇ ਉਹ ਆਰ ਐਸ ਐਸ ਤੇ ਭਾਜਪਾ ਦੇ ਪੁਰਾਣੇ ਆਗੂ ਵੀ ਸੀ, ਪਰ ਕੈਬਨਿਟ ਮੰਤਰੀ ਵੀ ਉੱਥੇ ਰਹੇ ਨੇ, ਪਰ ਉਹ ਚੌਥੇ ਨੰਬਰ ਤੇ ਰਹਿ ਗਏ ਨੇ ਤੇ ਗੁਰਜੀਤ ਸਿੰਘ ਔਜਲਾ ਨੇ amritsar seat ਹੈ ਜਿਹੜੀ ਉਹ ਜਿੱਤ ਲਈ।
ਬਿਲਕੁਲ ਦੋ ਜੇਕਰ ਬਰਮਾਲੀਪੁਰ ਸਾਹਿਬ ਆਪਾਂ ਗੱਲ ਕਰੀਏ ਸ਼੍ਰੀ anandpur Sahib ਦੀ, anandpur Sahib ਤੋਂ ਜਿਹੜੇ ਤੇਜ਼ ਤਰਾਰ ਆਗੂ ਸੀਗੇ ਆਮ ਆਦਮੀ ਪਾਰਟੀ ਨੇ, ਉਹ ਖੜ੍ਹੇ ਕੀਤੇ ਸੀਗੇ, ਤੇ ਇਹਦੇ ਬਾਰੇ ਵੀ ਥੋੜ੍ਹੀ ਮਾਲਵਿੰਦਰ ਸਿੰਘ ਕੰਗ, ਹਾਂ, ਉਹ ਵੀ ਜਾਣਕਾਰੀ ਦਿਓ।
ਮਾਲਵਿੰਦਰ ਸਿੰਘ ਕੰਗ, ਹਾਂਜੀ ਮਾਲਵਿੰਦਰ ਸਿੰਘ ਕੰਗ ਉੱਥੋਂ ਲਗਭਗ ਚੋਣ ਨੇ ਜਿਹੜੀ ਉਹ ਜਿੱਤ ਗਏ ਨੇ, ਕਿਉਂਕਿ ਚੋਣ ਕਮਿਸ਼ਨ ਦੀ ਸਾਈਟ ਦੇ ਉੱਤੇ ਜਿੰਨਾ ਚਿਰ ਜੇਤੂ ਕੈਂਡੀਡੇਟ ਦਾ ਐਲਾਨ ਨਹੀਂ ਪੈਂਦਾ, ਓਨਾ ਚਿਰ ਅਸੀਂ ਪੁਸ਼ਟੀ ਨਹੀਂ ਕਰਦੇ। ਹਾਲਾਂਕਿ ਚੋਣ ਉੱਥੇ ਹੋ ਚੁੱਕੀ ਹੈ, ਚੋਣ ਮਾਲਵਿੰਦਰ ਸਿੰਘ ਕੰਗ ਜਿੱਤ ਚੁੱਕੇ ਨੇ।
ਉਹਨਾਂ ਨੇ ਆਪਣੇ ਵਿਰੋਧੀ ਕਾਂਗਰਸ ਪਾਰਟੀ ਦੇ ਵਿਜੇ ਇੰਦਰ ਸਿੰਗਲਾ, ਉਹਨਾਂ ਦਾ ਰਿਕਾਰਡ ਰਿਹਾ ਕਿ ਹੁਣ ਤੱਕ ਚੋਣ ਨਹੀਂ ਹਾਰੇ ਸੀ, ਪਰੰਤੂ ਇਸ ਹਲਕੇ ਵਿੱਚ ਆ ਕੇ ਵਿਜੇ ਇੰਦਰ ਸਿੰਗਲਾ ਉਹਨਾਂ ਨੂੰ ਤਿੰਨ ਲੱਖ, ਕੰਗ ਸਾਹਿਬ ਨੂੰ ਤਿੰਨ ਲੱਖ ਬਾਰਾਂ ਹਜ਼ਾਰ ਦੋ ਸੌ ਇਕਤਾਲੀ ਵੋਟਾਂ ਪਈਆਂ ਨੇ ਤੇ ਦਸ ਹਜ਼ਾਰ ਦੇ ਥੋੜੇ ਫਰਕ ਨਾਲ ਉਹਨਾਂ ਨੇ ਦਸ ਹਜ਼ਾਰ ਅੱਠ ਸੌ ਸਤਾਸੀ ਦੇ ਕਰੀਬ ਕਰੀਬ ਨੇੜੇ ਤੇੜੇ ਜਾ ਕੇ ਉਹਨਾਂ ਨੇ ਜਿਹੜੀ ਚੋਣ ਆ anandpur Sahib ਦੀ ਮਾਲਵਿੰਦਰ ਸਿੰਘ ਕੰਗ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਨੇ ਚੋਣ ਜਿੱਤੀ ਹੈ। ਦਿਲਚਸਪੀ ਗੱਲ ਇੱਥੇ ਵੀ ਉਹੀ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਸੁਭਾਸ਼ ਸ਼ਰਮਾ ਨੂੰ ਤੀਜਾ ਸਥਾਨ ਮਿਲਿਆ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਨੇ, ਉਹਨਾਂ ਨੂੰ ਚੌਥਾ ਸਥਾਨ ਇਸ ਲੋਕ ਸਭਾ ਸੀਟ ਦੇ ਉੱਤੇ ਮਿਲਿਆ। ਸਰਦਾਰ ਜਸਵੀਰ ਸਿੰਘ ਗੜ੍ਹੀ ਜਿਹੜੇ ਕਿ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਸੀ, ਉਹ ਪੰਜਵੇਂ ਸਥਾਨ ਤੇ ਰਹੇ ਨੇ। ਪ੍ਰੇਮ ਸਿੰਘ ਚੰਦੂਮਾਜਰਾ ਤੇ ਜਸਵੀਰ ਸਿੰਘ ਗੜ੍ਹੀ ਦੀ ਵੋਟ ਡਿਸਟੈਂਸ ਬਹੁਤ ਘੱਟ ਹੈ ਤੇ ਉਹ ਦੋਨਾਂ ਨੂੰ ਤੀਜੇ ਚੌਥਾ ਸਥਾਨ ਆ ਜਿਹੜਾ ਉਹ ਕਰਮਵਰ ਮਿਲਿਆ ਤੇ ਇੱਥੋਂ ਮਾਲਵਿੰਦਰ ਸਿੰਘ ਕੰਗ ਚੋਣ ਜਿੱਤ ਚੁੱਕੇ ਨੇ ਜੀ।
ਬਿਲਕੁਲ, ਜੇਕਰ ਆਪਾਂ ਗੱਲ ਕਰੀਏ ਲੋਕਾਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀਆਂ ਤੇ ਲੀਡਰਾਂ ਦੇ ਜਿਹੜੇ ਅਹੁਦੇਦਾਰ ਸੀ, ਸਾਨੂੰ ਨਿਗਾਹ ਟਿਕੀ ਹੋਈ ਸੀਗੀ ਇੱਕੋ ਲੋਕ ਸਭਾ ਹਲਕੇ ਦੇ ਬਠਿੰਡਾ ਤੇ। ਥੋੜ੍ਹੀ ਜਿਹੀ ਦਰਸ਼ਕਾਂ ਨੂੰ ਬਠਿੰਡੇ ਬਾਰੇ ਵੀ ਜਾਣਕਾਰੀ ਦਿਓ, ਉੱਥੇ ਕਿਵੇਂ ਰਿਹਾ ਤੁਹਾਡਾ?
ਬਠਿੰਡਾ ਤੋਂ ਜਿਹੜੇ ਬਾਦਲ ਪਰਿਵਾਰ ਦਾ ਲਗਾਤਾਰ ਗੜ੍ਹ ਰਿਹਾ ਬੀਬੀ ਹਰਸਿਮਰਤ ਕੌਰ ਭਾਰਤੀ ਜਨਤਾ ਪਾਰਟੀ ਦੀ ਸਪੋਰਟ ਨਾਲ ਲਗਾਤਾਰ ਤਿੰਨ ਵਾਰ ਪਹਿਲਾਂ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ ਤੇ ਚੌਥੀ ਵਾਰ ਹਰਸਿਮਰਤ ਕੌਰ ਬਾਦਲ ਚੋਣ ਜਿੱਤੇ ਨੇ। ਤਿੰਨ ਲੱਖ ਪਝੱਤਰ ਹਜ਼ਾਰ ਉੱਨੀ ਵੋਟਾਂ ਬੀਬੀ ਜੀ ਨੂੰ ਪਈਆਂ ਨੇ, ਬੀਬੀ ਹਰਸਿਮਰਤ ਕੌਰ ਬਾਦਲ ਨੂੰ, ਤੇ ਉਹਨਾਂ ਦਾ ਗੁਰਮੀਤ ਸਿੰਘ ਖੁੱਡੀਆਂ ਨਾਲ ਮੁਕਾਬਲਾ ਹੋਇਆ, ਜਿਨ੍ਹਾਂ ਨੇ ਪੰਜਾਹ ਹਜ਼ਾਰ ਦੇ ਕਰੀਬ ਵੋਟਾਂ ਨਾਲ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨੂੰ ਉੱਥੋਂ ਬਠਿੰਡਾ ਲੋਕ ਸਭਾ ਸੀਟ ਤੋਂ ਹਰਾ ਦਿੱਤਾ ਹੈ ਤੇ ਭਾਰਤੀ ਜਨਤਾ ਪਾਰਟੀ ਉੱਥੇ ਚੌਥੇ ਸਥਾਨ ਤੇ ਰਹੀ ਹੈ। ਤੀਜੇ ਸਥਾਨ ਤੇ ਕਾਂਗਰਸ ਪਾਰਟੀ ਦੇ ਜੀਤ ਮਹਿੰਦਰ ਸਿੰਘ ਸਿੱਧੂ ਰਹੇ ਨੇ ਤੇ ਪਰਮਪਾਲ ਕੌਰ ਸਿੱਧੂ ਬਹੁਤ ਚਰਚਿਤ ਉਮੀਦਵਾਰ ਸਨ ਸਿਕੰਦਰ ਸਿੰਘ ਮਲੂਕਾ ਦੀ ਨੂੰ, ਉਹਨਾਂ ਨੂੰ ਚੌਥੇ ਸਥਾਨ ਤੇ ਰਹਿ ਕੇ ਸਬਰ ਕਰਨਾ ਪਿਆ ਤੇ ਹਰਸਿਮਰਤ ਕੌਰ ਬਾਦਲ ਨੇ ਭਾਰਤੀ ਜਨਤਾ ਪਾਰਟੀ ਤੋਂ ਬਿਨਾਂ ਪਹਿਲੀ ਵਾਰ ਵੱਡੇ ਮਾਰਜਨ ਪੰਜਾਹ ਹਜ਼ਾਰ ਵੋਟਾਂ ਦੇ ਨਾਲ ਇਹ ਸੀਟ ਸੀ ਜਿਹੜੀ ਇਹ ਜਿੱਤ ਲਈ ਹੈ।
ਮੈਂ ਜੀ ਬਰਮਾਲੀਪੁਰ ਸਾਹਿਬ, ਜੇਕਰ ਆਪਾਂ ਗੱਲ ਕਰੀਏ ਪੰਜਾਬ ਦੇ ਵਿੱਚ ਲੋਕਾਂ ਦੀਆਂ ਜਿਹੜੀਆਂ ਨਜ਼ਰਾਂ ਸੀ, ਸਾਡੇ ਦਰਸ਼ਕਾਂ ਦੀਆਂ ਨਜ਼ਰਾਂ ਸੀਗੀਆਂ, ਪੂਰੀ ਦੋ ਚਾਰ ਸੀਟਾਂ ਉੱਪਰ ਬੜੀ ਤਿੱਖੀ ਤਿੱਖੀ ਨਜ਼ਰ ਚੱਲ ਰਹੀ ਸੀ, ਤਰਸੀ ਨਗਰ ਨਜ਼ਰ ਨਾਲ ਚੈੱਕ ਕਰਦੇ ਸੀਗੇ, ਦੇਖਦੇ ਸੀਗੇ ਵੀ ਕਿੱਥੋਂ ਕਿਹੜੇ ਸੈਂਟਰ, ਕਿਹੜੇ ਲੋਕ ਸਭਾ ਤੋਂ ਕਿਹੜਾ ਨਤੀਜਾ ਆ ਰਿਹਾ। ਜੇਕਰ ਆਪਾਂ ਗੱਲ ਕਰੀਏ ਫਰੀਦਕੋਟ ਦੀ, ਫਰੀਦਕੋਟ ਦੇ ਉੱਪਰ ਵੀ ਬਹੁਤ ਤਿੱਖੀ ਨਿਗਾਹ ਰਹੀ ਆ ਸਾਡੇ ਦਰਸ਼ਕਾਂ ਦੀ, ਤੇ ਉਹਦੇ ਬਾਰੇ ਵੀ ਥੋੜ੍ਹੀ ਜਾਣਕਾਰੀ ਦੱਸੋ ਸਰ।
ਬੜਾ ਹੈਰਾਨੀਜਨਕ ਨਤੀਜਾ ਫਰੀਦਕੋਟ ਲੋਕ ਸਭਾ ਸੀਟ ਦਾ ਹੈ। Awaaz E Khalak ਵੱਲੋਂ ਇਸ ਗੱਲ ਦੀ ਪਹਿਲਾਂ ਪੁਸ਼ਟੀ ਕੀਤੀ ਗਈ ਸੀ ਕਿ ਉੱਥੇ ਸਰਦਾਰ ਸਰਬਜੀਤ ਸਿੰਘ ਖਾਲਸਾ ਮੁਕਾਬਲੇ ਦੇ ਵਿੱਚ ਆ ਗਏ ਨੇ। ਲੋਕਾਂ ਦੀਆਂ ਭਾਵਨਾਵਾਂ, ਮੁਹੱਬਤ, ਆਪ ਮੁਹਾਰੇ ਪਿਆਰ ਸੀ ਜਿਹੜਾ ਉਹ ਸਰਦਾਰ ਸਰਬਜੀਤ ਸਿੰਘ ਖਾਲਸਾ ਨੂੰ ਉਮੜਿਆ ਤੇ ਸਰਦਾਰ ਸਰਬਜੀਤ ਸਿੰਘ ਖਾਲਸਾ ਨੇ ਦੋ ਲੱਖ ਛਿਆਨਵੇਂ ਹਜ਼ਾਰ ਨੌ ਸੌ ਬਾਈ ਵੋਟਾਂ ਪ੍ਰਾਪਤ ਕਰਕੇ ਇਹ ਸੀਟ ਲਗਭਗ ਸੱਤਰ ਹਜ਼ਾਰ ਦੋ ਸੌ ਛਿਆਲੀ ਵੋਟਾਂ ਦੇ ਕਰੀਬ ਕਰੀਬ ਜਿੱਤ ਲਈ ਹੈ ਸਰਦਾਰ ਸਰਬਜੀਤ ਸਿੰਘ ਖਾਲਸਾ ਨੇ। ਉੱਥੇ ਮੰਨੇ ਜਾਂਦੇ ਆਮ ਆਦਮੀ ਪਾਰਟੀ ਦੇ ਜੇਤੂ ਉਮੀਦਵਾਰ ਕਰਮਜੀਤ ਅਨਮੋਲ, ਫਿਲਮੀ ਕਲਾਕਾਰ, ਗਾਇਕ, ਉਹ ਚੋਣ ਹਾਰ ਗਏ ਨੇ। ਹਾਲਾਂਕਿ ਕੱਲ੍ਹ ਤੱਕ ਇਹ ਸੀ ਕਿ ਪੂਰਾ ਤਾਮ ਝਾਮ ਕਰਮਜੀਤ ਅਨਮੋਲ ਨੇ ਲਾ ਦਿੱਤਾ ਹੈ ਸਰਬਜੀਤ ਸਿੰਘ ਖਾਲਸਾ ਨੂੰ ਰੋਕਣ ਵਾਸਤੇ, ਪਰ ਸਰਦਾਰ ਸਰਬਜੀਤ ਸਿੰਘ ਖਾਲਸਾ ਇਸ ਹਲਕੇ ਵਿੱਚ ਚੋਣ ਜਿੱਤ ਗਏ ਨੇ ਤੇ ਕਾਂਗਰਸ ਪਾਰਟੀ ਦੀ ਅਮਰਜੀਤ ਕੌਰ ਸਾਹੋਕੇ ਤੀਜੇ ਸਥਾਨ ਤੇ ਤੇ ਐਡਵੋਕੇਟ ਰਾਜਵਿੰਦਰ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਇਸ ਹਲਕੇ ਤੋਂ ਚੌਥੇ ਸਥਾਨ ਤੇ ਰਹੇ ਨੇ। ਤੇ ਸਰਦਾਰ ਸਰਬਜੀਤ ਸਿੰਘ ਖਾਲਸਾ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਨੇ ਤੇ ਬਹੁਤ ਚਰਚਿਤ ਉਮੀਦਵਾਰ ਨੇ, ਜਿਨ੍ਹਾਂ ਬਾਰੇ ਆਖਿਆ ਜਾਂਦਾ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਖਡੂਰ ਸਾਹਿਬ ਤੋਂ ਤੇ ਇੱਥੋਂ ਹੀ ਜਿੱਤਣਗੇ। ਸਰਦਾਰ ਸਰਬਜੀਤ ਸਿੰਘ ਖਾਲਸਾ ਨੇ ਆਖਰੀ ਹਫ਼ਤੇ ਦੇ ਵਿੱਚ ਦਿਸ਼ਾ ਤੇ ਦਸ਼ਾ ਦੋਨੋਂ ਬਦਲ ਕੇ ਰੱਖ ਦਿੱਤੀਆਂ ਤੇ ਜੇਤੂ ਰਹੇ ਨੇ।
ਬਿਲਕੁਲ ਬਰਮਲੀਪੁਰ ਸਾਹਿਬ, ਜੇਕਰ ਆਪਾਂ ਗੱਲ ਕਰੀਏ ਫਰੀਦਕੋਟ ਦੀ, ਸਰਬਜੀਤ ਸਿੰਘ ਖਾਲਸਾ ਨੇ ਆਪਾਂ ਨੂੰ ਆਪਣੀ ਜਦੋਂ ਗੱਲ ਹੋਈ ਸੀ ਅੱਜ, ਜਦੋਂ ਗੱਲ ਹੋਈ ਹੈ ਜੋ ਚੋਣਾਂ ਦੇ ਬਾਰੇ, ਉਹਨਾਂ ਨੇ ਕਿਹਾ ਸੀ ਜਦੋਂ ਮੈਂ ਇਲਾਕੇ ਦੇ ਵਿੱਚ ਮੇਰੇ ਕੋਲ ਗੱਡੀਆਂ ਦੇ ਵਿੱਚ ਤੇਲ ਪਾਉਣ ਦੇ ਲਈ ਪੈਸੇ ਵੀ ਨਹੀਂ ਸੀਗੇ, ਵੀ ਉਹਨਾਂ ਨੇ ਜਿਹੜਾ ਇਹ ਫਤਵਾ ਹਲਕੇ ਦੇ ਲੋਕਾਂ ਨੂੰ ਤੇ ਦੇ ਪਿਆਰ ਕਰਨ ਵਾਲੇ ਸਰਦਾਰ ਉਹਨਾਂ ਦੇ ਪਿਤਾ ਸੀਗੇ ਬੇਅੰਤ ਸਿੰਘ, ਉਹਨਾਂ ਨੂੰ ਜਿਹੜੇ ਪਿਆਰ ਕਰਨ ਵਾਲੇ ਸੀ ਉਹਨਾਂ ਨੂੰ ਫਤਵਾ ਦਿੱਤਾ ਹੈਗਾ, ਇਲਾਕੇ ਦੇ ਜਿਹੜੇ ਸੇਵਾਦਾਰ ਸੀ ਉਹਨਾਂ ਨੂੰ ਫਤਵਾ ਦਿੱਤਾ ਵੀ ਇਹਨਾਂ ਕਰਕੇ ਮੈਂ ਜਿੱਤਿਆ ਹੈਗਾ ਜੀ।
ਬੇਅੰਤ ਸਿੰਘ। ਹਾਂਜੀ, ਉਹ ਸਰਦਾਰ ਢਿੱਲੋਂ ਸਾਹਿਬ, ਸਰਦਾਰ ਸਰਬਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਹਮਦਰਦੀ ਦੀ ਇੱਕ ਵੱਡੀ ਲਹਿਰ, ਉਹ ਜਿਹੜੀ ਸਰਬਜੀਤ ਸਿੰਘ ਗੱਲ ਕਹਿੰਦੇ ਸੀ ਕਿ ਮੈਂ ਪਾਰਲੀਮੈਂਟ ਦੇ ਵਿੱਚ ਬੈਠਾ ਹੋਵਾਂ, ਉੱਥੇ ਮੈਂ ਬੈਠਾ ਹੋਵਾਂਗਾ ਤੇ ਦੂਜੇ ਪਾਸੇ ਰਾਹੁਲ ਗਾਂਧੀ, ਇੰਦਰਾ ਗਾਂਧੀ ਦਾ ਪੋਤਾ ਬੈਠਾ ਹੋਵੇਗਾ, ਅਜੀਬ ਕਿਸਮ ਦਾ ਕੰਬੀਨੇਸ਼ਨ ਹੋਵੇਗਾ। ਉੱਥੇ ਦੇਖਣਗੇ ਲੋਕ ਕਿ ਪੰਜਾਬ ਦੇ ਲੋਕਾਂ ਨੇ ਸਰਦਾਰ ਸਰਬਜੀਤ ਸਿੰਘ ਪਰਿਵਾਰ ਨੂੰ ਕਿੱਡੀ ਵੱਡੀ ਦੇ ਕੇ ਸਰਦਾਰੀ ਦੇ ਕੇ, ਸਤਿਕਾਰ ਦੇ ਕੇ ਲੋਕ ਸਭਾ ਦੇ ਵਿੱਚ ਭੇਜਿਆ।
ਬਿਲਕੁਲ ਜੀ। ਬਰਮਲਪੁਰ, ਜੇਕਰ ਆਪਾਂ ਗੱਲ ਕਰੀਏ ਸ਼੍ਰੀ ਫਤਿਹਗੜ੍ਹ ਸਾਹਿਬ ਦੀ, ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਨੇ ਕਾਂਗਰਸ ਦੇ ਜਿਹੜੇ ਬਸੀ ਪਠਾਣ ਤੋਂ ਸਾਬਕਾ ਵਿਧਾਇਕ ਰਹੇ ਨੇ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਸੀ, ਇੱਕ ਪਾਸੇ ਸੀਟਿੰਗ ਸੀਗੇ ਜੋ ਕਿ ਲੋਕ ਸਭਾ ਮੈਂਬਰ ਡਾਕਟਰ ਅਮਰ ਸਿੰਘ, ਤੇ ਇਹਨਾਂ ਨੇ ਪੂਰਾ ਫਸਵਾਂ ਮੁਕਾਬਲਾ ਸੀਗਾ ਜੋ ਕਿ ਵੱਖ-ਵੱਖ ਚੈਨਲ ਦਿਖਾਇਆ ਸੀਗਾ ਵੀ ਆਮ ਆਦਮੀ ਪਾਰਟੀ ਅੱਗੇ ਜਾ ਰਹੀ ਹੈ, ਉਹਦੇ ਬਾਰੇ ਵੀ ਥੋੜ੍ਹੀ ਜਾਣਕਾਰੀ ਦਿਓ ਆਪਣੇ
ਬਹੁਤ ਸਾਰੇ ਚੈਨਲਸ ਤੇ ਮੀਡੀਆ ਦੇ ਵਿੱਚ ਇਹ ਸੀ ਕਿ ਨੈਕ ਟੂ ਨੈਕ ਫਾਈਟ ਹੈ, ਇੱਥੇ ਬਹੁਤ ਜ਼ਬਰਦਸਤ ਮੁਕਾਬਲਾ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਦੇ ਵਿਚਕਾਰ ਪੂਰਾ ਫਸਵਾਂ ਮੁਕਾਬਲਾ ਹੋਵੇਗਾ, ਕੋਈ ਪਤਾ ਨਹੀਂ। ਇਹ ਆਖਿਆ ਜਾਂਦਾ ਸੀ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਗੇਜਾ ਰਾਮ ਜੀ, ਜਿਹਦੀ ਵੋਟ ਵੱਧ ਲੈ ਗਏ, ਕਾਂਗਰਸ ਦੀ ਲੈ ਗਏ ਤਾਂ ਤੇ ਆਮ ਆਦਮੀ ਪਾਰਟੀ ਦੀ ਤਾਂ, ਉਹ ਜਿੱਤ ਹਾਰ ਨੂੰ ਨਿਰਧਾਰਤ ਕਰਨਗੇ। ਹੁਣ ਨਤੀਜਾ ਆ ਚੁੱਕਿਆ ਜੀ, ਫਤਿਹਗੜ੍ਹ ਸਾਹਿਬ ਲੋਕ ਸਭਾ ਹਲਕਾ ਤਿੰਨ ਲੱਖ ਬੱਤੀ ਹਜ਼ਾਰ ਪੰਜ ਸੌ ਇਕਾਨਵੇਂ ਵੋਟ ਪ੍ਰਾਪਤ, ਵੋਟਾਂ ਦਾ ਫਰਕ ਹੈ, ਉਹ ਚੌਂਤੀ ਹਜ਼ਾਰ ਦੋ ਸੌ ਦੋ ਵੋਟਾਂ ਦੇ ਉੱਤੇ ਚੋਣ ਜਿੱਤ ਕੇ ਡਾਕਟਰ ਅਮਰ ਸਿੰਘ ਨੇ ਗੁਰਪ੍ਰੀਤ ਸਿੰਘ ਜੀਪੀ ਨੂੰ, ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਕਾਂਗਰਸ ਪਾਰਟੀ ਵਿੱਚੋਂ ਹੁਣੇ ਆਏ ਸੀ ਹਫ਼ਤਾ ਪਹਿਲਾਂ ਚੋਣਾਂ ਤੋਂ ਕਾਗਜ਼ ਭਰਨ ਤੋਂ, ਉਹਨਾਂ ਨੂੰ ਹਰਾ ਦਿੱਤਾ ਚੌਂਤੀ ਹਜ਼ਾਰ ਵੋਟਾਂ ਤੋਂ ਵੱਧ ਫਰਕ ਦੇ ਨਾਲ।
ਜਿਹੜਾ ਫਰਕ ਆ। ਹਾਂਜੀ, ਦੋ ਸੌ ਦੋ। ਬਿਲਕੁਲ
ਤੇ ਇੱਥੇ ਭਾਜਪਾ ਤੀਜੇ ਸਥਾਨ ਤੇ ਰਹੀ ਆ। ਗੇਜਾ ਰਾਮ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਗੇਜਾ ਰਾਮ ਵਾਲਮੀਕੀ। ਹੈਰਾਨੀ ਇਸ ਗੱਲ ਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬਹੁਤ ਅੱਛਾ ਜਿਨ੍ਹਾਂ ਨੇ ਕੰਪੇਨ ਕੀਤੀ ਆ, ਬੜੇ ਸਿਆਸੀ ਪਰਿਵਾਰ ਦੇ ਵਿੱਚੋਂ ਸਰਦਾਰ ਬਸੰਤ ਸਿੰਘ ਖਾਲਸਾ ਦੇ ਸੁਪੁੱਤਰ, ਇੱਥੇ ਵਿਕਰਮਜੀਤ ਸਿੰਘ ਖਾਲਸਾ ਨੇ ਜਿਹੜੇ ਉਹ ਚੌਥੇ ਸਥਾਨ ਤੇ ਰਹਿ ਗਏ ਨੇ। ਇੱਕ ਤਰ੍ਹਾਂ ਨਾਲ ਜੇ ਇਹ ਆਖ ਲਿਆ ਜਾਵੇ ਕਿ ਉਹ ਲੁਟਕ ਗਏ ਨੇ ਚੌਥੇ ਸਥਾਨ ਤੇ।
ਬਹੁਤ ਨਮੋਸ਼ੀਜਨਕ ਹਾਰ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਇਸ ਹਲਕੇ ਦੇ ਵਿੱਚੋਂ ਹੋਈ ਹੈ।
ਜਦ ਕਿ ਫਤਿਹਗੜ੍ਹ ਸਾਹਿਬ ਤੋਂ ਸ- ਜਿਹੜੇ ਹੈਗੇ ਆ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਸਾਨੂੰ ਪਹਿਲਾਂ ਆ ਕੇ ਕੰਪੇਨਿੰਗ ਸਟਾਰਟ ਕਰ ਦਿੱਤੀ ਸੀ ਆਪਣਾ, ਉਹਨਾਂ ਨੇ ਮੈਦਾਨ ਦੇ ਵਿੱਚ ਉਮੀਦਵਾਰ ਉਤਾਰ ਦਿੱਤਾ ਸੀਗਾ ਜੀ।
ਹਾਲਾਂਕਿ ਆਖਿਆ ਜਾਂਦਾ ਸੀ ਕਿ ਬਿਕਰਮਜੀਤ ਸਿੰਘ ਖਾਲਸਾ ਬਹੁਤ ਤਕੜੇ ਮੁਕਾਬਲੇ ਦੇ ਵਿੱਚ ਨੇ, ਫੈਮਿਲੀ ਬੈਕਗ੍ਰਾਉਂਡ ਬਹੁਤ ਅੱਛੀ ਆ, ਸਾਰੇ ਹਲਕੇ ਠੀਕ ਨੇ, ਪਰੰਤੂ ਸ਼ਰਨਜੀਤ ਸਿੰਘ ਢਿੱਲੋਂ, ਉਹਨਾਂ ਦਾ ਹਲਕਾ ਫਤਿਹਗੜ੍ਹ ਸਾਹਿਬ ਆ ਜਿਹੜਾ, ਉਹਨਾਂ ਦਾ ਸਾਹਨੇਵਾਲ ਹਲਕਾ ਵਿੱਚ ਪੈਂਦਾ, ਮੰਤਰੀ ਨੇ, ਹੋਰ ਬਹੁਤ ਸਾਰੇ ਵੱਡੇ ਕੱਦ ਦੇ ਆਗੂ ਰਹਿੰਦੇ ਨੇ, ਤੇ ਇਸ ਕਰਕੇ ਇਸ ਇਸ ਹਲਕੇ ਵਿੱਚ ਅਕਾਲੀ ਦਲ ਨੂੰ ਨਮੋਸ਼ੀਜਨਕ ਹਾਰ ਦਾ ਸਾਹਮਣਾ ਕਰਨਾ ਪਿਆ।
ਜੀ ਬਿਲਕੁਲ। ਜੇ ਗੱਲ ਕਰੀਏ ਆਪਾਂ ਫਿਰੋਜ਼ਪੁਰ ਦੀ, ਫਿਰੋਜ਼ਪੁਰ ਦੇ ਵਿੱਚ ਵੀ ਵਧੀਆ ਜਿਹੜੇ ਹੈਗੇ ਨੇ ਸ਼ੇਰ ਸਿੰਘ ਘੁਬਾਇਆ ਉਹਨੇ ਖੜੇ ਸੀਗੇ ਜਾਂ ਕਾਫੀ ਜ਼ਿਆਦਾ ਫਸਵਾਂ ਮੁਕਾਬਲਾ ਸੀ, ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਹੈਰਾਨੀ ਦੀ ਗੱਲ ਹੈ ਕਿ ਫਿਰੋਜ਼ਪੁਰ ਸੀਟ ਦੇ ਉੱਤੇ ਜਿਹੜੇ ਕਿ ਸਾਬਕਾ ਕੈਬਨਿਟ ਮੰਤਰੀ ਨੇ ਸੋਢੀ ਸਾਹਿਬ, ਉਹਨਾਂ ਨੇ ਬੜਾ ਜ਼ਬਰਦਸਤ ਮੁਕਾਬਲਾ, ਭਾਰਤੀ ਜਨਤਾ ਪਾਰਟੀ ਦੀ ਪਰਫਾਰਮੈਂਸ ਬਹੁਤ ਬਹੁਤ ਅੱਛੀ ਰਹੀ ਹੈ ਗੁਰਮੀਤ ਸਿੰਘ ਰਾਣਾ ਸੋਢੀ। ਤੇ ਹੈਰਾਨੀ ਇਸ ਗੱਲ ਦੀ ਹੈ ਕਿ ਉੱਥੇ ਦੋ ਲੱਖ ਚੌਂਹਠ ਹਜ਼ਾਰ ਸੱਤ ਸੌ ਬਾਰਾਂ ਵੋਟਾਂ ਲੈਣ ਵਾਲੇ ਆਪਣੇ ਉਮੀਦਵਾਰ ਨੇ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ, ਉਹਨਾਂ ਨੇ ਬਹੁਤ ਥੋੜੇ ਫਰਕ ਦੇ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਪਿੱਛੇ ਰਹਿੰਦੇ ਸੀ ਕਾਕਾ ਬਰਾੜ, ਜਗਦੀਪ ਸਿੰਘ ਕਾਕਾ ਬਰਾੜ, ਚੌਂਤੀ ਸੌ ਉਣਾਨਵੇਂ ਵੋਟਾਂ ਦੇ ਫਰਕ ਨਾਲ ਕਰੀਬ ਕਰੀਬ ਹਰਾਇਆ।
ਸ਼ੇਰ ਸਿੰਘ।
ਹਾਲਾਂਕਿ ਸਾਈਟ ਤੇ ਹਲੇ ਇਹ ਰਿਜ਼ਲਟ ਸ਼ੋਅ ਨਹੀਂ ਹੋ ਰਿਹਾ, ਪਰ ਸਾਡੇ ਆਪਣੀਆਂ ਸੂਚਨਾਵਾਂ ਮੁਤਾਬਕ ਜਿੱਤ ਗਏ ਨੇ ਸਰਦਾਰ ਸ਼ੇਰ ਸਿੰਘ ਘੁਬਾਇਆ ਬਹੁਤ ਥੋੜੇ ਫਰਕ ਦੇ ਨਾਲ ਵੋਟਾਂ ਦੇ ਨਾਲ। ਉੱਥੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨਰਦੇਵ ਸਿੰਘ ਬੌਬੀ ਮਾਨ ਨੂੰ ਚੌਥੇ ਸਥਾਨ ਤੇ ਰਹਿ ਕੇ, ਇੱਕ ਵਾਰ ਐਸਾ ਵੀ ਸੀ ਸਵੇਰੇ ਸਵੇਰੇ ਨਰਦੇਵ ਸਿੰਘ ਬੌਬੀ ਮਾਨ ਪਹਿਲੇ ਰਾਊਂਡ ਦੇ ਵਿੱਚ, ਦੂਜੇ ਰਾਊਂਡ ਦੇ ਵਿੱਚ ਪਹਿਲੇ ਸਥਾਨ ਤੇ ਚਲੇ ਗਏ ਸਨ, ਪਰੰਤੂ ਲਾਸਟ ਦੇ ਵਿੱਚ ਆ ਕੇ ਉਹ ਚੌਥੇ ਸਥਾਨ ਤੇ ਚਲੇ ਗਏ ਨੇ। ਤੇ ਗੁਰਮੀਤ ਸਿੰਘ ਸੋਢੀ ਸਾਬਕਾ ਕੈਬਨਿਟ ਮੰਤਰੀ ਪੰਜਾਬ, ਉਹ ਤੀਜੇ ਸਥਾਨ ਤੇ ਰਹੇ ਨੇ, ਹਾਲਾਂਕਿ ਉਹ ਦੂਜੇ ਸਥਾਨ ਤੇ ਪਹਿਲੇ ਸਥਾਨ ਤੇ ਵੀ ਆ ਗਏ ਸੀ। ਇੱਕ ਵਾਰ ਭਾਰਤੀ ਜਨਤਾ ਪਾਰਟੀ ਨੇ ਸਭ ਤੋਂ ਵਧੀਆ ਪ੍ਰਦਰਸ਼ਨ ਹੈ ਜਿਹੜਾ ਇਸ ਸੀਟ ਦੇ ਉੱਤੇ ਕੀਤਾ ਤੇ ਇੱਥੇ ਸ਼ੇਰ ਸਿੰਘ ਘੁਬਾਇਆ ਚੋਣ ਜਿੱਤ ਗਏ ਨੇ।
ਬਿਲਕੁਲ ਜੀ। ਜੇਕਰ ਗੱਲ ਕਰੀਏ ਆਪਾਂ ਗੁਰਦਾਸਪੁਰ ਦੀ, ਗੁਰਦਾਸਪੁਰ ਦੇ ਵਿੱਚ ਵੀ ਜਿਹੜੇ ਇੱਕ ਪਾਸੇ ਬੜੇ ਬੜੇ ਬੀਜੇਪੀ ਦੇ ਲੀਡਰ ਆਏ, ਹਰਿਆਣਾ ਦੇ ਮੁੱਖ ਮੰਤਰੀ ਵੀ ਆਏ ਪ੍ਰਚਾਰ ਕਰਨ ਦੇ ਲਈ ਉੱਥੇ, ਬ- ਪ੍ਰਧਾਨ ਮੰਤਰੀ ਪਹੁੰਚੇ ਸੀਗੇ ਉੱਥੇ, ਤੇ ਉਹਦੇ ਬਾਰੇ ਵੀ ਥੋੜ੍ਹੀ ਜਾਣਕਾਰੀ ਦਿਓ ਸਾਡੇ ਦਰਸ਼ਕਾਂ ਨੂੰ।
ਹਾਂਜੀ, ਪ੍ਰਧਾਨ ਮੰਤਰੀ ਵੀ ਉੱਥੇ ਪਹੁੰਚੇ ਨੇ ਜੀ। ਹਾਂਜੀ, ਗੁਰਦਾਸਪੁਰ ਲੋਕ ਸਭਾ ਸੀਟ ਤੋਂ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਸੁਖਜਿੰਦਰ ਸਿੰਘ ਰੰਧਾਵਾ ਜੀ ਚੋਣ ਜਿੱਤ ਗਏ ਨੇ। ਉਹਨਾਂ ਨੂੰ ਤਿੰਨ ਲੱਖ ਪਚਵੰਜਾ ਹਜ਼ਾਰ ਤਿੰਨ ਸੌ ਛੱਤੀ ਦੇ ਕਰੀਬ ਵੋਟਾਂ ਪਈਆਂ ਨੇ ਤੇ ਉਹਨਾਂ ਨੇ ਤਿਰਾਸੀ ਹਜ਼ਾਰ ਸੱਤ ਸੌ ਛਿਆਸੀ ਵੋਟਾਂ ਦੇ ਫਰਕ ਨਾਲ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦਿਨੇਸ਼ ਬੱਬੂ, ਜਿਨ੍ਹਾਂ ਨੂੰ ਪਠਾਨਕੋਟ ਪਠਾਨਕੋਟ ਸੁਜਾਨਪੁਰ, ਭੋਆ ਹਲਕਿਆਂ ਦੇ ਵਿੱਚੋਂ ਬਹੁਤ ਵੱਡੀ ਬਹੁਤ ਵੱਡੀ ਹਮਾਇਤ ਮਿਲੀ ਆ ਦਿਨੇਸ਼ ਬੱਬੂ ਨੂੰ, ਤੇ ਉਹ ਦੂਜੇ ਨੰਬਰ ਤੇ ਆਏ ਨੇ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਚੋਣ ਜਿੱਤ ਗਏ ਨੇ। ਅਮਨ ਸ਼ੈਰੀ ਕਲਸੀ ਜਿਹੜੇ ਕਿ ਵਿਧਾਇਕ ਨੇ ਬਟਾਲਾ ਤੋਂ, ਆਮ ਆਦਮੀ ਪਾਰਟੀ ਦੇ ਉਮੀਦਵਾਰ, ਨੌਜਵਾਨ ਬੜੇ ਬੜੇ ਤੇਜ਼ ਤਰਾਰ ਆਗੂ, ਉਹ ਤੀਜੇ ਸਥਾਨ ਤੇ ਰਹੇ ਨੇ। ਹੈਰਾਨੀ ਦੋਸਤੋ ਇੱਥੇ ਇਸ ਗੱਲ ਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਤੇ ਵੱਡੇ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਇਸ ਹਲਕੇ ਦੇ ਵਿੱਚੋਂ ਸਿਰਫ ਚੁਰਾਸੀ ਹਜ਼ਾਰ ਬਾਹਠ ਵੋਟਾਂ ਪ੍ਰਾਪਤ ਕਰ ਸਕੇ ਨੇ ਤੇ ਉਹਨਾਂ ਨੂੰ ਚੌਥੇ ਸਥਾਨ ਤੇ ਰਹਿ ਕੇ ਸਬਰ ਕਰਨਾ ਪਿਆ ਸਰਦਾਰ ਦਲਜੀਤ ਸਿੰਘ ਚੀਮਾ ਨੂੰ। ਦੋਸਤੋ, ਸੱਤ ਹਲਕਿਆਂ ਦੀ ਰਿਪੋਰਟ ਤੁਹਾਡੇ ਨਾਲ ਕੀ ਸਾਂਝੀ ਕੀਤੀ ਹੈ, ਛੇ ਹਲਕਿਆਂ ਦੀ ਅਗਲੇ ਇਸ ਐਪੀਸੋਡ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਜਲਦੀ ਲੈ ਕੇ ਤੁਹਾਡੇ ਕਚਹਿਰੀ ਵਿੱਚ ਹਾਜ਼ਰ ਹੋਵਾਂਗੇ ਅਸੀਂ, ਗੱਲਬਾਤ ਕਰਾਂਗੇ।
ਬਿਲਕੁਲ ਜੀ, ਬਿਲਕੁਲ, ਧੰਨਵਾਦ। ਇਹ ਸੰਖੇਪ ਜਾਣਕਾਰੀ, ਇਹ ਲਗਭਗ ਜਿਹੜੀਆਂ ਸੀਟਾਂ ਫਾਈਨਲ ਹੋਈਆਂ ਨੇ ਪੰਜਾਬ ਦੀਆਂ, ਉਹਨਾਂ ਦੇ ਰੁਝਾਨ ਤੇ ਉਹਨਾਂ ਦੇ ਮੁਕਾਬਲੇ ਨੇ ਜਿਹੜੇ ਉਹ ਤੁਹਾਡੇ ਨਾਲ ਸਾਂਝੇ ਕੀਤੇ ਨੇ।
ਧੰਨਵਾਦ।
ਧੰਨਵਾਦ।